ਪਰਮਾਤਮਾ ਮਿਹਰ ਕਰੇ, ਆਪਾਂ ਨੂੰ ਮੌਕਾ ਮਿਲਦਾ ਹੈ ਦੋ ਹਜ਼ਾਰ ਸਤਾਈ, ਜਥੇਦਾਰ ਜੀ ਦੀ ਯਾਦ ਵਿੱਚ ਇੱਕ ਬਹੁਤ ਵਧੀਆ ਜਗ੍ਹਾ ਇੱਥੇ ਸਮਾਰਕ ਬਣਾਵਾਂਗੇ ਝਬਾਲ ਵਿੱਚ। ਭਾਵੇਂ ਪੰਜਾਹ ਕਰੋੜ ਲੱਗੇ, ਭਾਵੇਂ ਸੌ ਕਰੋੜ ਲੱਗੇ, ਝਬਾਲ ਬਣਾ ਦੂੰ ਐ ਜਿਹਾ ਜਿਹੜਾ ਤੁਸੀਂ ਪਛਾਣ ਨਹੀਂ ਸਕੋਗੇ, ਕਿਉਂਕਿ ਆਹ ਅਕਾਲੀ ਦਲ ਦੇ ਪਹਿਲੇ ਪ੍ਰਧਾਨ ਦਾ ਨਗਰ ਹੈ। ਕਿ ਸੁਖਬੀਰ ਸਿਆਸੀ ਭਾਸ਼ਣ ਦੇਈ ਜਾਂਦਾ ਹੈ। ਤੁਸੀਂ ਮੇਰੇ ਪਿਛਲੇ ਵੀਹ ਸਾਲਾਂ ਦੇ ਭਾਸ਼ਣ ਸੁਣ ਲਓ, ਜੋ ਜੋ ਮੈਂ ਕਿਹਾ ਸੌ ਪਰਸੈਂਟ ਪੂਰਾ ਕੀਤਾ। ਜੇ ਮੈਂ ਕਿਹਾ ਬਿਜਲੀ ਅੰਮੋ ਅੰਮ ਕਰ ਦੂੰਗਾ, ਕਾਂਗਰਸੀ ਕਹਿੰਦੇ ਵੀ ਹੋਈ ਨਹੀਂ ਸਕਦੀ, ਕਿਵੇਂ ਹੋਊਗੀ, ਵੀਹ ਬਾਰਾਂ ਘੰਟੇ ਬਿਜਲੀ ਦੇ ਕੱਟ ਐਡੇ ਕਿੱਥੋਂ ਹੋਣਗੇ? ਕਰਕੇ ਦਿਖਾਤਾ। ਜੇ ਮੈਂ ਕਿਹਾ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ, ਵੱਡੇ ਸ਼ਹਿਰਾਂ ਨਾਲ ਚਾਰ ਤੇ ਛੇ ਲੇਨ ਵੱਡੀਆਂ ਸੜਕਾਂ ਨਾਲ, ਸੀਮੈਂਟ ਦੀਆਂ ਸੜਕਾਂ ਨਾਲ ਜੋੜ ਦੂੰ, ਉਦੋਂ ਵੀ ਬਿਆਨ ਆਉਂਦੇ ਸੀ ਕਿਵੇਂ ਕਰੂੰਗਾ, ਤੇ ਦੇਖੋ ਪੂਰਾ ਪੰਜਾਬ ਜੋੜਤਾ ਕਿ ਨਹੀਂ। ਮੈਂ ਤਾਂ ਇੱਕ ਗੱਲ ਕਹਿ ਸੀ ਕਿ ਦਿਨ ਬੋਲਦੇ ਕਿ ਪਾਣੀ ਵਾਲੀ ਬੱਸ ਵੀ ਚਲਾਉਂਗਾ, ਚਲਾ ਦਿੱਤੀ ਸੀ ਕਿ ਨਹੀਂ? ਹੁਣ ਮੈਂ ਤੁਹਾਨੂੰ ਅੱਜ ਦੱਸਦਾ, ਆਹ ਝਬਾਲ ਵਾਲੇ ਤੁਸੀਂ ਮੇਰੀ ਇੱਕ ਹੀ ਗੱਲ ਯਾਦ ਰੱਖਿਓ, ਸਰਕਾਰ ਬਣਦੇ ਦੋ ਸਾਲ ਬਾਅਦ ਪਛਾਣ ਨਹੀਂ ਸਕੋਗੇ। ਐ ਨਗਰ ਆਹ ਕੱਲੇ ਇਲੈਕਸ਼ਨ ਕਰਕੇ ਨਹੀਂ ਕਹਿ ਰਿਹਾ, ਐਜ਼ ਅਕਾਲੀ ਦਲ ਪ੍ਰਧਾਨ ਮੈਂ ਕਹਿ ਰਿਹਾ, ਕਿਉਂਕਿ ਇੱਥੋਂ ਦੇ ਆਹ ਨਗਰ ਹੈ ਜਿੱਥੋਂ ਅਕਾਲੀ ਦਲ ਦੀ ਸ਼ੁਰੂਆਤ, ਜ਼ਿੰਮੇਵਾਰੀ ਜ਼ਿੰਮੇਵਾਰੀ ਪ੍ਰਧਾਨ ਪਹਿਲੇ ਇੱਥੋਂ ਨਗਰ ਦੇ ਹੋਏ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਵੇਂ ਦੱਸਿਆ, ਅਕਾਲੀ ਦਲ ਤੇ ਆ ਦਿੱਲੀ ਵਾਲੀ ਪਾਰਟੀ ਦਾ ਜ਼ਮੀਨ ਆਸਮਾਨ ਦਾ ਫਰਕ ਹੈ।